ਗੁਰੂ ਤੇਗ ਬਹਾਦਰ ਸਕੂਲ ਪਾਤੜਾਂ ਵਿਖੇ ਵਿਦਿਆਰਥੀਆਂ ਨੇ ਮੱਲਾਂ ਮਾਰੀਆਂ। ਜਿੱਥੇ ਵਿਦਿਆਰਥੀਆਂ ਨੇ ਚੰਗੇ ਨੰਬਰ ਲੈ ਕੇ ਵੱਡੀਆਂ ਪ੍ਰਾਪਤੀਆਂ ਕੀਤੀਆਂ ਹਨ, ਉੱਥੇ ਹੀ ਅੱਜ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ ਹੈ। ਇਸ ਵਕਤ ਜਿੱਥੇ ਸਕੂਲ ਮੈਨੇਜਮੈਂਟ ਅ, ਕਮੇਟੀ ਅਤੇ ਅ, ਚੇਅਰਮੈਨ ਹੈਪੀ ਕਾਲੇਕਾ ਵੱਲੋਂ ਵੀ ਬੱਚਿਆਂ ਨੂੰ ਵਧਾਈਆਂ ਦਿੱਤੀਆਂ ਗਈਆਂ ਹਨ, ਉੱਥੇ ਹੀ ਵਿਦਿਆਰਥੀਆਂ ਨੇ ਚੰਗੇ ਅੰਕ ਪ੍ਰਾਪਤ ਕਰਕੇ ਇੱਥੇ ਸਕੂਲ ਦਾ ਨਾਮ ਰੋਸ਼ਨ ਕੀਤਾ ਹੈ ਔਰ ਨਾਲ ਨਾਲ ਹੀ ਜਿਹੜਾ ਸਕੂਲ ਦੇ ਅ, ਵਿਦਿਆਰਥੀਆਂ ਵਿੱਚ ਇੱਕ ਵੱਡੀ ਖੁਸ਼ੀ ਦੀ ਲਹਿਰ ਦੇਖਣ ਨੂੰ ਮਿਲ ਰਹੀ ਹੈ। ਉਹਨਾਂ ਵੱਲੋਂ, ਵਿਦਿਆਰਥੀਆਂ ਵੱਲੋਂ ਵੀ ਇੱਕ ਅ, ਵਧੀਆ ਇੱਥੇ ਮੂੰਹ ਮਿੱਠਾ ਕਰਵਾਉਣ ਵਾਸਤੇ ਵੱਡੇ ਉਪਰਾਲੇ ਕੀਤੇ ਗਏ ਸਾਰੇ ਸਕੂਲ ਸਟਾਫ ਅਤੇ ਮੈਨੇਜ
My shining stars who bring laurel to our institute.
ਦੋ ਪਰਸੈਂਟ। ਇਸ ਤੋਂ ਬਾਅਦ ਪਰਨੀਤ ਕੌਰ, daughter of Parvinder Singh, ninety-one point four percent, point two percent. Please come on the stage. Kirat Kaur, daughter of Sarabjit Singh, please come on the stage, ninety-one point two percent.
Son of Vijay Kumar, ninety percent mark. Sukhman ਨੇ ਨਾ ਸਿਰਫ ਪਲੱਸ ਟੂ ਦੇ ਵਿੱਚ ਹੀ
ਆਪਣਾ ਉਚੇਚੇ ਤੌਰ ਤੇ ਬੱਚੇ ਨੂੰ ਅੱਜ ਦੇ ਪੁੱਜੇ ਨੇ, ਸਵਾਗਤ ਜੀ, ਜੀ ਆਇਆਂ।
ਮੇਰਾ ਨਾਂ ਗੁਰਿੰਦਰ ਸਿੰਘ ਹੈ। ਮੈਂ ਦਸਵੀਂ ਕਲਾਸ ਦੇ ਨ- ਇਮਤਿਹਾਨ ਪਾਸ ਕੀਤੇ ਹਨ ਅਤੇ ਮੈਂ ਗੁਰੂ ਤੇਗ ਬਹਾਦਰ ਪਬਲਿਕ ਸਕੂਲ ਪਾਤੜਾਂ ਦਾ ਵਿਦਿਆਰਥੀ ਹਾਂ। ਮੈਂ ਅੱਜ ਚੁਰਾਨਵੇਂ ਪ੍ਰਤੀਸ਼ਤ ਅੰਕ ਪ੍ਰਾਪਤ ਕੀਤੇ ਹਨ, ਜੋ ਕਿ ਦਸਵੀਂ ਦੇ ਸੀ ਬੀ ਐਸ ਈ ਬੋਰਡ ਦੇ ਇਮਤਿਹਾਨਾਂ ਦੇ ਹਨ। ਇਸ ਨਤੀਜੇ ਦਾ ਮੁੱਲ।
ਬੱਚੇ, ਅੱਜ ਜਿਹੜਾ ਗੁਰੂ ਤੇਗ ਬਹਾਦਰ ਸਕੂਲ ਦੇ ਵਿੱਚ ਤੁਹਾਨੂੰ ਸਨਮਾਨਿਤ ਕੀਤਾ ਗਿਆ ਹੈ, ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ ਔਰ ਕਿੰਨ- ਕਿੰਨਾ ਕੁ ਮਾਤਾ ਪਿਤਾ ਔਰ ਜਿਹੜਾ ਸਕੂਲ ਸਟਾਫ ਦਾ ਯੋਗਦਾਨ?
ਗੁੱਡ।
Good morning, everyone. I am a student of Guru Tegh Bahadur Public School, and uh, today I got my results, and I am feeling I'm very happy because I got good results. And I would s- like to sincerely thank to all my teachers and our honorable principal ma'am for their constant support and guidance. Their encouragement kept me motivated throughout the year. They not only teach me subjects, they also taught me discipline, confidence, and uh, what the value is and how important is hard work to us. And I really want want to dedicate all of my hard work and success to all of them. And ਜਦੋਂ ਵੀ ਮੈਂ ਹੌਸਲਾ ਹਾਰਦੀ ਸੀ, ਉਹ ਹਮੇਸ਼ਾ ਮੈਨੂੰ ਹੌਸਲਾ ਦਿੰਦੇ ਸੀ ਅਤੇ ਉਹ ਹਮੇਸ਼ਾ ਮੇਰੇ ਨਾਲ ਖੜ੍ਹੇ। ਜਦੋਂ ਵੀ ਮੈਨੂੰ ਆਪਣੇ ਆਪ 'ਤੇ ਡਾਊਟ ਹੁੰਦਾ ਸੀ, ਉਹਨਾਂ ਨੇ ਮੈਨੂੰ ਬਹੁਤ ਮੋਟੀਵੇਟ ਕੀਤਾ। And I really want to thank all of them that I got this scores just because all because their support.
Guru Tegh Bahadur school ਦੇ ਅੱਜ ਜਿਹੜੇ ਕਿ ਵਿਦਿਆਰਥੀਆਂ ਦੇ ਰਿਜ਼ਲਟ ਆਏ ਆ, ਉਹਦੇ ਵਿੱਚ ਦੇਖਦੇ ਹਾਂ ਕਿਸ ਤਰ੍ਹਾਂ ਦੇ ਸੀ ਬੀ ਐਸ ਈ ਬੋਰਡ ਦੇ ਜਿਹੜੇ ਨਤੀਜੇ ਆਏ ਆ। ਪ੍ਰਿੰਸੀਪਲ ਮੈਡਮ ਨੇ ਜਿਹੜੇ, ਇਹਨਾਂ ਨਾਲ ਵੀ ਗੱਲ ਕਰਾਂਗੇ, ਪਰ ਦੂਜੇ ਪਾਸੇ ਵਿਦਿਆਰਥੀਆਂ ਨੂੰ ਵੀ ਅੱਜ ਕਾਫੀ ਫਖਰ ਮਹਿਸੂਸ ਹੋ ਰਿਹਾ, ਕਿਉਂਕਿ ਹਰ ਇੱਕ ਬੱਚਾ ਜਿਹੜੇ ਕਿ ਅੱਵਲ ਨੰਬਰਾਂ ਦੇ ਵਿੱਚ ਪਾਸ ਹੋਇਆ ਹੈ। ਇੱਥੇ ਵਧੀਆ ਫਸਟ ਔਰ ਸੈਕਿੰਡ, ਥਰਡ ਆਉਣ ਵਾਲੇ ਬੱਚੇ ਜਿਹੜੇ ਕਿ ਤਕਰੀਬਨ ਕਾਫੀ ਹੱਦ ਤੱਕ ਵਿਦਿਆਰਥੀਆਂ ਨੇ ਨੱਬੇ ਪਚਾਨਵੇਂ ਪਰਸੈਂਟ ਨੰਬਰ ਲਏ ਆ। ਉਹਨਾਂ ਨੇ ਅੱਜ ਇੱਥੇ ਕਾਫੀ ਜ਼ਿਆਦਾ ਲੱਡੂ, ਬਰਫੀ ਔਰ ਰਸਗੁੱਲੇ ਵੀ ਇੱਥੇ ਵੰਡੇ ਨੇ, ਜਿਹੜੇ ਕਿ ਸਾਰਿਆਂ ਦਾ ਮੂੰਹ ਮਿੱਠਾ ਕਰਾਇਆ। ਅਸੀਂ ਗੱਲ ਕਰਦੇ ਹਾਂ ਕਿਸ ਤਰ੍ਹਾਂ ਦੇ ਜਿਹੜੇ ਨਤੀਜੇ ਅੱਜ ਆਏ ਆ। ਇਹ ਗੁਰੂ ਤੇਗ ਬਹਾਦਰ ਸਕੂਲ ਦੇ ਇਲਾਕੇ ਦੇ ਵਿੱਚ ਇੱਕ ਨਾਮਵਰ ਸੰਸਥਾ ਹੈ ਇਹ, ਔਰ ਜਿਹੜੇ ਵਿਦਿਆਰਥੀਆਂ ਦੇ ਵਿੱਚ ਵੀ ਪੜ੍ਹਾਈ ਦੇ ਵਿੱਚ ਕਾਫੀ ਲਗਨ ਦੇਖਣ ਨੂੰ ਮਿਲਿਆ ਜਦੋਂ ਅੱਜ ਨਤੀਜੇ ਆਏ ਆ, ਇਹਨਾਂ ਤੋਂ ਪਤਾ ਲੱਗਿਆ। ਹਾਂਜੀ ਮੈਡਮ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਮੈਡਮ, ਅੱਜ ਜਿਹੜੇ ਵਿਦਿਆਰਥੀਆਂ ਦੇ ਇਹ ਨਤੀਜੇ ਆਏ ਆ, ਕਿਸ ਤਰ੍ਹਾਂ ਦਾ ਲੱਗਿਆ ਤੁਹਾਨੂੰ? ਅੱਜ ਕਾਫੀ ਬੱਚੇ ਖੁਸ਼ ਹੋ ਰਹੇ ਸੀ, ਕਿਸ ਤਰ੍ਹਾਂ ਦੀ ਮਿਹਨਤ ਕੀਤੀ ਗਈ ਸੀ ਔਰ ਜਿਹੜਾ ਕਿ ਇਹ ਸਾਲ ਕਿਸ ਤਰ੍ਹਾਂ ਦਾ ਰਿਹਾ, ਵਿਦਿਆਰਥੀਆਂ ਦੇ ਜਿਹੜੇ ਅੱਜ ਹੌਸਲੇ ਵਧਾਏ?
ਨੂੰ ਪਤਾ ਹੈ ਕਿ ਬਾਰਾਂ ਮਈ ਨੂੰ ਸੀ ਬੀ ਐਸ ਈ ਨੇ ਟੈਂਥ ਔਰ ਟਵੈਲਥ ਬੋਰਡ ਕਲਾਸਿਸ ਦਾ ਰਿਜ਼ਲਟ ਡਿਕਲੇਅਰ ਕੀਤਾ, ਜਿਹਦੇ ਵਿੱਚ ਸਾਡੇ ਦੋ ਸੌ ਇਕਿਆਸੀ ਵਿਦਿਆਰਥੀ ਅਪੇਅਰ ਹੋਏ ਸੀ ਅਤੇ ਸਾਰੇ ਦੇ ਸਾਰੇ ਵਿ- ਵਿਦਿਆਰਥੀ ਬਹੁਤ ਸੋਹਣੇ ਨੰਬਰਾਂ ਨਾਲ ਪਾਸ ਹੋਏ ਨੇ, ਜਿਹਦੇ ਵਿੱਚੋਂ ਸਾਡੇ ਟਵੰਟੀ ਵਨ ਸਟੂਡੈਂਟਸ ਨੇ they scored above than ninety percent and our fifty eight students in twelfth and twenty students in tenth, they scored A one grade in various subjects. ਉਹਨਾਂ ਬੱਚਿਆਂ ਨੂੰ ਅੱਜ ਅਸੀਂ, ਜਿਹੜੇ ਬੱਚੇ ਨਾਈਨਟੀ ਪਲੱਸ ਅਬਵ ਆਏ ਨੇ, ਉਹਨਾਂ ਨੂੰ ਅਸੀਂ ਅੱਜ ਟਰੋਫੀਜ਼ ਦੇ ਕੇ ਸਨਮਾਨਿਤ ਕੀਤਾ ਅਤੇ ਜਿਹੜੇ ਬੱਚੇ ਅਲੱਗ-ਅਲੱਗ ਸਬਜੈਕਟਸ ਦੇ ਵਿੱਚੋਂ ਏ ਵਨ ਗ੍ਰੇਡ ਹਾਸਿਲ ਕੀਤਾ ਜਿਨ੍ਹਾਂ ਨੇ, ਅੱਜ ਉਹਨਾਂ ਨੂੰ ਅਸੀਂ ਮੈਡਲ ਦੇ ਕੇ ਸਨਮਾਨਿਤ ਕੀਤਾ। ਅੱਜ ਪੇਰੈਂਟਸ ਔਰ ਸਮੂਹ ਮੈਨੇਜਮੈਂਟ ਔਰ ਮੇਰੇ ਸਟੂਡੈਂਟਸ ਬਹੁਤ ਖੁਸ਼ ਨੇ ਕਿ ਸਕੂਲ ਦਾ ਰਿਜ਼ਲਟ ਸਾਡਾ ਬਹੁਤ ਸੋਹਣਾ ਆਇਆ ਹੈ। ਇਹਦਾ ਸਾਰਾ ਸ਼੍ਰੇਅ ਮੈਂ ਆਪਣੇ ਟੀਚਰਸ ਨੂੰ, ਆਪਣੇ ਡੈਡੀਕੇਟਿਡ ਸਟਾਫ ਨੂੰ, ਮੇਰੇ ਸਪੋਰਟਿਵ ਪੇਰੈਂਟਸ ਨੂੰ, ਜੋ ਸਾਡੇ 'ਤੇ ਟਰਸਟ ਕਰਦੇ ਨੇ, ਐਂਡ ਅਬਵ ਆਲ ਆਪਣੇ ਸਕੂਲ ਦੇ ਚੇਅਰਮੈਨ ਸਰਦਾਰ ਸੁਖਜੀਤ ਸਿੰਘ ਕਾਲਕਾ ਜੀ ਨੂੰ ਦੇਣਾ ਚਾਹੁੰਦੀ ਹਾਂ ਅਤੇ ਸਮੂਹ ਮੈਨੇਜਮੈਂਟ ਨੂੰ, ਜਿਨ੍ਹਾਂ ਦੀ ਗਾਈਡੈਂਸ, ਵਿਜ਼ਨ ਦੇ ਨਾਲ ਜੋ ਸਾਨੂੰ ਇਨਫਰਾਸਟਰਕਚਰ ਦੇ ਨਾਲ ਨਾਲ, ਰਿਸੋਰਸਿਸ ਦੇ ਨਾਲ ਨਾਲ ਸਾਨੂੰ ਇੱਕ ਇਨਵਾਇਰਮੈਂਟ ਪ੍ਰੋਵਾਈਡ ਕਰ ਰਹੇ ਨੇ, ਜਿਹਦੇ ਵਿੱਚ ਮੇਰੇ ਟੀਚਰਸ ਬੜੇ ਅੱਛੇ ਤਰੀਕੇ ਨਾਲ ਬੱਚਿਆਂ ਨੂੰ ਗਾਈਡੈਂਸ ਦੇ ਰਹੇ ਨੇ, ਐਜੂਕੇਸ਼ਨ ਦੇ ਰਹੇ ਨੇ। ਅਸੀਂ ਆਪਣੇ ਬੱਚਿਆਂ ਦੀ ਹੋਲਿਸਟਿਕ ਗਰੋਥ ਲਈ ਰਿਸਪੋਂਸੀਬਲ ਹਾਂ। ਅਸੀਂ ਆਪਣੇ ਗੁਰੂ ਤੇਗ ਬਹਾਦਰ ਸਕੂਲ ਦੇ ਵਿੱਚ ਬੱਚਿਆਂ ਨੂੰ ਪ੍ਰੋਪਰ ਗਾਈਡ ਕਰਦੇ ਹਾਂ, ਉਹ ਮੋਰਲੀ ਹੋਵੇ ਚਾਹੇ ਐਥੀਕਲੀ ਹੋਵੇ, ਔਰ ਇਸੇ ਕਾਰਨ ਕਰਕੇ ਅੱਜ ਸਾਡੇ ਸਕੂਲ ਦਾ ਨਤੀਜਾ ਬੜਾ ਸ਼ਾਨਦਾਰ ਆਇਆ।
ਅਹ ਜਿਵੇਂ ਕਿ ਤੁਸੀਂ ਦੱਸ ਰਹੇ ਹੋ, ਕਿਉਂਕਿ ਬੱਚਿਆਂ ਨੂੰ, ਵਿਦਿਆਰਥੀਆਂ ਨੂੰ ਤਾਂ ਸਟਾਫ ਜਿਹੜਾ ਹੈ ਉਹਨਾਂ ਨੂੰ, ਵਿਦਿਆਰਥੀਆਂ ਨੂੰ ਤਾਂ ਸਨਮਾਨਿਤ ਕੀਤਾ ਗਿਆ ਹੈ, ਕਿਉਂਕਿ ਇਸ ਵਕਤ ਅਮ, ਜਦੋਂ ਵਧੀਆ ਬੱਚਿਆਂ ਨੇ ਅੰਕ ਹਾਸਲ ਕੀਤੇ ਆ, ਪ੍ਰਾਪਤ ਕੀਤੇ ਆ, ਔਰ ਉੱਥੇ ਨਾਲ ਨਾਲ ਹੀ ਜਿਹੜਾ ਕਿ ਹੌਸਲਾ ਅਫਜ਼ਾਈ ਅ, ਕਰਨ ਵਾਸਤੇ ਤੁਸੀਂ ਅ, ਸਕੂਲ ਸਟਾਫ ਦੇ ਜਿਹੜੇ ਕੁਛ ਅ, ਕਾਫੀ ਜ਼ਿਆਦਾ ਮਿਹਨਤਕਸ਼ ਅਧਿਆਪਕ ਸੀਗੇ, ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਹੈ। ਕਿਸ ਤਰ੍ਹਾਂ ਦਾ ਹੌਸਲਾ ਵਧਾਇਆ ਉਹਨਾਂ ਦਾ ਵੀ, ਔਰ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੇ ਇਹ ਇਹ ਉਪਰਾਲੇ ਤੁਹਾਡੇ ਰਹਿਣ?
ਹਾਂਜੀ, ਅੱਜ ਸਾਡੇ ਸਕੂਲ ਦੇ ਮੈਨੇਜਮੈਂਟ ਕਮੇਟੀ ਵੱਲੋਂ, ਸਾਡੇ ਚੇਅਰਮੈਨ ਸਰਦਾਰ ਸੁਖਜੀਤ ਸਿੰਘ ਜੀ ਕਾਲੇਕਾ ਵੱਲੋਂ ਜਿਹੜੇ ਮੈਮ ਨੇ ਸਾਡੇ ਪਿਛਲੇ ਸਾਲ N S S programme officer ਦਾ ਕਿਰਦਾਰ ਨਿਭਾਇਆ, ਉਹਨਾਂ ਨੂੰ ਕੈਸ਼ ਪ੍ਰਾਈਜ਼ ਸਿਕਸ ਥਾਊਸੈਂਡ ਦੇ ਕੇ, ਔਰ ਜਿਹੜੇ ਸਾਡੇ ਕਲੈਰੀਕਲ ਡਿਪਾਰਟਮੈਂਟ ਦੇ ਮੈਮ ਸੀਗੇ ਸੰਦੀਪ ਕੌਰ ਜੀ, ਉਹਨਾਂ ਨੂੰ ਵੀ ਕੈਸ਼ ਪ੍ਰਾਈਜ਼ ਦਿੱਤਾ, ਔਰ ਜਿਹੜੇ ਸਾਡਾ ਸਮੂਹ ਸਟਾਫ ਸੀਗਾ, ਸਾਡੇ ਸਕੂਲ ਦੀ ਮੈਨੇਜਮੈਂਟ ਵੱਲੋਂ, ਸਾਡੇ ਸਕੂਲ ਦੇ ਚੇਅਰਮੈਨ ਸਰਦਾਰ ਸੁਖਜੀਤ ਸਿੰਘ ਜੀ ਕਾਲੇਕਾ ਵੱਲੋਂ ਟੀਚਰਸ ਨੂੰ ਐਪਰੀਸ਼ੀਏਟ ਕਰਨ ਲਈ ਜਿਹੜੇ ਅਸੀਂ ਪਿਛਲੇ ਸਾਲ ਐਨ ਐਸ ਐਸ ਸਾਡੇ ਪ੍ਰੋਗਰਾਮ ਆਫਿਸਰ ਸੀ, ਉਹਨਾਂ ਨੂੰ ਕੈਸ਼ ਪ੍ਰਾਈਜ਼ ਦੇ ਕੇ, ਔਰ ਸਕੂਲ ਦੇ ਐਡਮ ਬਲੋਕ ਦੇ ਮੈਮ ਸੰਦੀਪ ਕੌਰ ਜੀ ਨੂੰ ਅਤੇ ਗੁਰਜੀਤ ਕੌਰ ਜੀ ਨੂੰ, ਇਹਨਾਂ ਨੂੰ ਕੈਸ਼ ਪ੍ਰਾਈਜ਼ ਦੇ ਕੇ ਸਨਮਾਨਿਤ ਕੀਤਾ ਹੈ। ਇਹ ਇੱਕ ਟੋਕਨ ਆਫ ਐਪਰੀਸੀਏਸ਼ਨ ਹੈ। ਔਰ ਸਾਡੇ ਬੱਚਿਆਂ ਨੇ ਪਿਛਲੇ ਸਾਲ ਐਨ ਐਸ ਐਸ ਯੂਨਿਟ ਬਹੁਤ ਅੱਛੀ ਚਲਾਈ ਹੈ, ਜਿਹਦੇ ਵਿੱਚ ਅਸੀਂ ਬੱਚਿਆਂ ਨੂੰ ਵੀ ਅੱਜ ਸਨਮਾਨਿਤ ਕੀਤਾ ਹੈ ਸਟੇਜ ਦੇ ਉੱਤੇ, ਜੋ ਬੱਚਿਆਂ ਨੇ ਐਜ਼ ਅ ਵੋਲੰਟੀਅਰ ਬੜੇ ਅੱਛੇ ਸੋਸ਼ਲ ਕੰਮ ਕਰੇ ਨੇ। ਲਾਸਟ ਦੇ ਵਿੱਚ ਮੈਂ ਆਪਣੇ ਸਾਰੇ parents the, I want to congratulate every student, every teacher, every parents who is always with us, with our institute for good results in board exams.
Tenth ਦਾ ਅਤੇ ਪਲੱਸ ਟੂ ਦਾ ਰਿਜ਼ਲਟ ਆਇਆ, ਬਹੁਤ ਵਧੀਆ, ਸੌ ਪਰਸੈਂਟ ਆਇਆ ਅਤੇ ਸਾਡੇ 'ਚੋਂ ਇਸ ਸਕੂਲ ਦੇ ਵਿੱਚੋਂ ਟੈਂਨਥ 'ਚੋਂ ਬੱਚਿਆਂ ਨੇ ਨਾਈਨਟੀ ਅਬਵ ਨੰਬਰ ਲੈ ਕੇ ਨਾਈਨਟੀ ਫਾਈਵ ਮੱਲਾਂ ਮਾਰੀਆਂ ਨੇ। ਪਲੱਸ ਟੂ 'ਚੋਂ ਤੁਸੀਂ ਦੇਖਿਆ ਸਹਿਜਪ੍ਰੀਤ ਮੁੰਡਾ ਗੁਰਸਿੱਖ ਹੈ, ਉਹਨੇ ਸਾਢੇ ਸਤਾਨਵੇਂ ਪਰਸੈਂਟ ਨੰਬਰ ਲੈ ਕੇ ਹੈ ਨਾ ਨਾਂ ਰੋਸ਼ਨ ਕੀਤਾ ਸਕੂਲ ਦਾ। ਇਹਦੇ 'ਚ ਮੈਂ ਬੱਚਿਆਂ ਦੇ ਨਾਲ ਨਾਲ ਸਾਡੇ ਸਕੂਲ ਦੇ ਪ੍ਰਿੰਸੀਪਲ, ਸਮੂਹ ਸਟਾਫ, ਦਰਜਾ ਫੋਰ ਦੇ ਸਟਾਫ ਸਾਰਿਆਂ ਦਾ, ਟਰਾਂਸਪੋਰਟ ਵਾਲਿਆਂ ਦਾ, ਸਾਰਿਆਂ ਦਾ ਹੀ ਧੰਨਵਾਦ ਕਰਦਾ ਵੀ ਜੇ ਇਹਨਾਂ ਨੂੰ ਅਸੀਂ ਚੰਗੀ ਮੈਨੇਜਮੈਂਟ ਅਤੇ ਉਰੇ ਆ ਕੇ ਟੀਚਰ ਇਹਨਾਂ 'ਤੇ ਬੱਚਿਆਂ ਨੂੰ ਚੰਗਾ ਪੜ੍ਹਾਉਂਦੇ ਨੇ ਤਾਂ ਇਹ ਅੱਜ ਰਿਜ਼ਲਟ ਆਇਆ। ਇਸ ਕਰਕੇ ਮੈਂ ਸ ਆਪਣੇ ਵੱਲੋਂ, ਆਪਣੀ ਸਾਡੀ ਕਮੇਟੀ ਵੱਲੋਂ, ਜਿੰਨਾ ਸਾਡਾ ਸਮੂਹ ਸਟਾਫ ਹੈ, ਇਹਨਾਂ ਦਾ ਵੀ ਧੰਨਵਾਦ ਕਰਦਾ ਔਰ ਬੱਚਿਆਂ ਨੂੰ ਵੀ ਇਹ ਗੱਲ ਕਹਿਣਾ ਵੀ ਹੁਣ ਜਿਹੜਾ ਅੱਗੇ ਜਾ ਕੇ ਸਕੂਲ ਦਾ ਨਾਂ ਰੋਸ਼ਨ ਕਰਨ, ਅੱਡੋ ਅੱਡ ਫੀਲਡਾਂ 'ਚ ਜਾਣ, ਜਿਹਨੇ ਵੀ ਜਿਹੜੀਆਂ ਕਰਨਾ ਉਹ ਮੱਲਾਂ ਮਾਰਨ।